ਮਿੱਤਰ ਪਿਆਰਿਓ, ਇਸ ਵਕਤ ਮੈਂ ਕੁਰੂਕਸ਼ੇਤਰ ਦੀ ਧਰਤੀ ਤੇ ਹਾਂ। ਕੁਰੂਕਸ਼ੇਤਰ ਜਿਸ ਨੂੰ ਮਹਾਭਾਰਤ ਦੇ ਯੁੱਧ ਨਾਲ ਜੋੜ ਕੇ ਬਹੁਤ ਲੰਬੀਆਂ ਚੌੜੀਆਂ ਜਿਹੜੀਆਂ ਗੱਲਾਂ ਨੇ, ਉਹ ਆਮ ਹੀ ਆਪਾਂ ਸਾਰਿਆਂ ਨੇ ਸੁਣੀਆਂ ਹੋਈਆਂ ਨੇ। ਕਲਾਕਿਰਤੀ ਨੂੰ ਜਦੋਂ ਸਾਹਮਣੇ ਤੋਂ ਦੇਖਦੇ ਹਾਂ ਤਾਂ ਇਹ ਬਿਲਕੁਲ ਮੂੰਹੋਂ ਬੋਲਦੀ ਹੈ। ਕੁਰੂਕਸ਼ੇਤਰ ਦੇ ਨਾਲ ਮਹਾਭਾਰਤ ਦਾ ਯੁੱਧ ਜੁੜਿਆ ਹੋਇਆ, ਕੁਰੂਕਸ਼ੇਤਰ ਦੇ ਨਾਲ ਕੌਰਵਾਂ ਪਾਂਡਵਾਂ ਦਾ ਬਹੁਤ ਲੰਬਾ ਚੌੜਾ ਬਿਰਤਾਂਤ ਜੁੜਿਆ ਹੋਇਆ। ਔਰ ਇਸ ਵਕਤ ਕੁਰੂਕਸ਼ੇਤਰ ਦੇ ਮੈਂ ਬ੍ਰਹਮ ਸਰੋਵਰ ਦੇ ਬਿਲਕੁਲ ਮੇਨ ਗੇਟ ਤੇ ਖੜਾ ਹਾਂ ਔਰ ਇਹ ਤੁਸੀਂ ਦੇਖ ਸਕਦੇ ਹੋ ਦੋਨਾਂ ਤਰਫ, ਇੱਧਰ ਵੀ ਕਾਫੀ ਲੰਬਾ ਚੌੜਾ ਇੱਕ ਸਰੋਵਰ ਹੈ ਔਰ ਇਹਦੇ ਵਿਚਾਲੇ ਬਿਲਕੁਲ ਇਹ ਪੁਲ ਹੈ। ਪੁਲ ਦੇ ਉੱਪਰ ਕਾਫੀ ਸਾਰੇ ਲੋਕ ਨੇ ਜਿਹੜੇ ਉਹ ਤੁਹਾਨੂੰ ਆਉਂਦੇ ਜਾਂਦੇ ਦਿਖ ਰਹੇ ਹੋਣਗੇ ਔਰ ਇੱਧਰ ਇਸ ਬ੍ਰਹਮ ਸਰੋਵਰ ਦਾ ਦੂਸਰਾ ਹਿੱਸਾ ਹੈ। ਤਾਂ ਇਸ ਤਰ੍ਹਾਂ ਪੁਲ ਦੇ ਦੋਨਾਂ ਪਾਸੇ ਇਹ ਜਿਹੜਾ ਬ੍ਰਹਮ ਸਰੋਵਰ ਹੈ, ਇਹ ਫੈਲਿਆ ਹੋਇਆ ਹੈ। ਕੁਰੂਕਸ਼ੇਤਰ ਦੇ ਵਿੱਚ ਹਰ ਚੀਜ਼ ਨੂੰ ਮਹਾਭਾਰਤ ਦੇ ਯੁੱਧ ਨਾਲ ਜੋੜ ਕੇ ਪੇਸ਼ ਕੀਤਾ ਜਾਂਦਾ ਹੈ ਤੇ ਇਸ ਬ੍ਰਹਮ ਸਰੋਵਰ ਬਾਰੇ ਵੀ ਇਹ ਦੱਸਿਆ ਜਾਂਦਾ ਹੈ ਜਾਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇੱਥੇ ਵੀ ਜਿਹੜੇ ਕੌਰਵ ਪਾਂਡਵ ਸੀ, ਮਹਾਭਾਰਤ ਦਾ ਯੁੱਧ ਲੜਨ ਤੋਂ ਬਾਅਦ ਉਹ ਆਏ ਸੀਗੇ ਔਰ ਇਸ ਕਰਕੇ ਇੱਥੋਂ ਦੀਆਂ ਲਗਭਗ ਸਾਰੀਆਂ ਕਲਾਕ੍ਰਿਤੀਆਂ ਜਿਹੜੀਆਂ ਨੇ ਉਹ ਉੱਦਾਂ ਦੀਆਂ ਬਣਾਈਆਂ ਗਈਆਂ, ਪੇਸ਼ ਕੀਤੀਆਂ ਗਈਆਂ ਜਿਵੇਂ ਦੀਆਂ ਮਹਾਭਾਰਤ ਦੇ ਯੁੱਧ 'ਚ ਹੋਈਆਂ ਦੱਸੀਆਂ ਜਾਂਦੀਆਂ ਨੇ। ਇਸ ਦਾ ਇਤਿਹਾਸ ਕੀ ਹੈ, ਇਹ ਸਰੋਵਰ ਕਿਵੇਂ ਬਣਿਆ, ਕੌਰਵਾਂ ਪਾਂਡਵਾਂ ਦੇ ਨਾਲ ਇਹਨੂੰ ਕਿਵੇਂ ਜੋੜਿਆ ਜਾਂਦਾ ਹੈ ਜਾਂ ਮਹਾਭਾਰਤ ਦੇ ਯੁੱਧ ਨਾਲ ਇਹਦਾ ਕੀ ਸੰਬੰਧ ਹੈ, ਉਹ ਸਾਰਾ ਕੁਝ ਅੱਜ ਆਪਾਂ ਇੱਥੋਂ ਲੋਕਾਂ ਤੋਂ ਪੁੱਛਾਂਗੇ, ਜਾਣਾਂਗੇ, ਤੁਹਾਡੇ ਰੂਬਰੂ ਕਰਾਂਗੇ। Video ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਅੱਗੇ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਆਪਣੇ ਨਾਲ ਦੋ ਬੱਚੀਆਂ ਨੇ, ਇਹਨਾਂ ਤੋਂ ਪੁੱਛਦੇ ਹਾਂ। ਬੇਟਾ, ਤੁਸੀਂ ਇਸ ਜੋ ਬ੍ਰਹਮ ਸਰੋਵਰ ਹੈ ਅ, ਇਹਦੇ ਬਾਰੇ ਕੀ ਸੁਣਿਆ ਹੈ ਹੁਣ?
ਅਸੀਂ ਤਾਂ ਇਹ ਸੁਣਿਆ ਗਾ ਕਿ ਦੁਰਯੋਧਨ ਇੱਥੇ ਪਾਣੀ 'ਚ ਤਲਾਬ 'ਚ ਛੁਪਿਆ ਸੀਗਾ ਤੇ ਇੱਥੇ ਧਰਮ ਯੁੱਧ ਦੀ ਲੜਾਈ ਹੋਈ ਸੀਗੀ।
ਹੂੰ ਹੂੰ ਹੋਰ ਕੀ ਸੁਣਿਆ?
ਤੇ ਇਹ ਧਰਤੀ ਨਾਲੇ ਖੂਨ ਨਾਲ ਰੰਗੀ ਹੋਈ ਆ।
ਹੂੰ
ਤੇ ਇਹ ਜਗ੍ਹਾ ਬਹੁਤ ਸੋਹਣੀ ਮਾਣੀ ਜਾਂਦੀ ਆ ਤੇ ਪਵਿੱਤਰ ਮਾਣੀ ਜਾਂਦੀ ਆ ਇਹ ਜਗ੍ਹਾ।
बहुत पवित्र मानी जाती है जगह ये। और मेरी मम्मी इसके बारे में बहुत कुछ बताती है। मेरी मम्मी का यहाँ बचपन कटा हुआ है सारा।
ਹੂੰ
और मेरी मम्मी इसके बारे में ये कहती कि यहाँ युद्ध हुआ था बहुत तगड़ा।
ਹੂੰ
और नानी बताती थी मेरी कहीं।
ਹੂੰ ਦੇਖੋ, ਇਤਿਹਾਸ ਹੈ ਜਾਂ ਮਿਥਿਹਾਸ ਹੈ, ਮੈਂ ਇਸ ਵਿਵਾਦ ਚੋਂ ਨਿਕਲਦਾ ਹੋਇਆ ਤੁਹਾਨੂੰ ਇੱਥੋਂ ਦਾ ਜਿਹੜਾ ਆਨੰਦਿਤ ਨਜ਼ਾਰਾ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਕਿਉਂਕਿ ਅ ਜਿਹੜਾ ਮਨ ਨੂੰ ਸਕੂਨ ਦੇਣ ਵਾਲਾ ਨਜ਼ਾਰਾ ਹੈ ਉਹ ਕਿਤੇ ਵੀ ਹੋ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਇੰਨੀ ਕਮਾਲ ਦੀ ਇਹ ਕਲਾਕਿਰਤੀ ਬਣਾਈ ਗਈ ਹੈ। ਜਿਨ੍ਹਾਂ ਵੀ ਕਿਰਤੀ ਹੱਥਾਂ ਨੇ ਬਣਾਈ ਹੈ, ਉਹਨਾਂ ਨੂੰ ਲੱਖ ਵਾਰ ਪ੍ਰਣਾਮ ਕਰਨ ਨੂੰ ਮਨ ਕਰਦਾ ਹੈ।
आप ये किसी इतिहास में पूछो ना या किसी रामायण में।
यहाँ पर सबसे पहले भगवान कृष्ण ने स्नान किया था ग्रहण पे, ऐसा वर्णन है।
ਹੂੰ ਹੁਣ ਇਸ ਬ੍ਰਹਮ ਸਰੋਵਰ ਦੇ ਨਾਲ ਤੇ ਕੁਰੂਕਸ਼ੇਤਰ ਦੇ ਨਾਲ ਜਿੰਨੀਆਂ ਵੀ ਗੱਲਾਂ ਬਾਤਾਂ ਅੱਜ ਤੱਕ ਆਪਾਂ ਸੁਣੀਆਂ ਨੇ, ਉਹਨਾਂ ਬਾਰੇ ਦੋ ਤਰ੍ਹਾਂ ਦੇ ਵਿਚਾਰ ਆਉਂਦੇ ਨੇ। ਇੱਕ ਇਹ ਕਿ ਉਹ ਇਤਿਹਾਸ ਹੈ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਬੜੀ ਸ਼ਰਧਾ ਦੇ ਨਾਲ ਉਸ ਇਤਿਹਾਸ ਨੂੰ ਸੁਣਾਉਂਦੇ ਨੇ, ਪਰ ਕੁਝ ਕੁ ਲੋਕ ਇੰਜ ਵੀ ਕਹਿੰਦੇ ਨੇ ਕਿ ਉਹ ਇਤਿਹਾਸ ਨਹੀਂ, ਮਹਾਭਾਰਤ ਦੇ ਯੁੱਧ ਨਾਲ ਜਾਂ ਕੌਰਵ ਪਾਂਡਵਾਂ ਨਾਲ ਜੁੜਿਆ ਹੋਇਆ ਜਾਂ ਇਹ ਉਸ ਤੋਂ ਬਾਅਦ ਬਣਿਆ।
ये उस तो बाद बनाया है जी। इससे पहले एक मामूली छोटा सा एक जोहड़ टाइप था, यहाँ पर कुछ नहीं था, कच्चा रास्ता होता था।
ਸੋ ਆਪਾਂ ਤੁਹਾਨੂੰ ਲੋਕਾਂ ਦੇ ਵਿਚਾਰ ਸੁਣਾਵਾਂਗੇ, ਫੈਸਲਾ ਤੁਸੀਂ ਖੁਦ ਕਰਨਾ ਹੈ ਕਿ ਤੁਹਾਨੂੰ ਗੱਲ ਕਿਹੜੀ ਕਿੰਨੀ ਪੁਖਤਾ ਲੱਗਦੀ ਹੈ। ਇਹਨੂੰ ਸੱਚ ਜਾਂ ਝੂਠ ਕਹਿਣ ਦੀ ਕੋਈ ਅੱਜ ਇਸ ਟਾਈਮ ਕੋਈ ਗੱਲ ਨਹੀਂ ਕਰ ਸਕਦਾ, ਪਰ ਇੱਕ ਗੱਲ ਬਹੁਤ ਕਮਾਲ ਦੀ ਹੈ ਕਿ ਇੱਥੇ ਬਹੁਤ ਕਮਾਲ ਦਾ ਆਨੰਦਦਾਇਕ ਦ੍ਰਿਸ਼ ਹੈ, ਬੜਾ ਹੀ ਸਕੂਨ ਭਰਿਆ, ਬੜਾ ਹੀ ਆਨੰਦ ਭਰਿਆ, ਜਿੱਥੇ ਆ ਕੇ ਜਿਹੜੇ ਵਿਅਕਤੀ ਅਸ਼ਾਂਤ ਦਿਮਾਗ ਲੈ ਕੇ ਮਾਰੇ ਮਾਰੇ ਫਿਰਦੇ ਨੇ, ਉਹ ਇੱਥੇ ਆ ਕੇ ਬਹੁਤ ਸਕੂਨ महसूस कर सकते ਨੇ, आनंद महसूस कर सकते ਨੇ। कुछ लोग बोलते हैं कि यहाँ जब वो महाभारत का युद्ध हुआ तो कौरव पांडव ने युद्ध के बाद यहाँ सरोवर था और इस जगह आके उन्होंने अपने हथियार वगैरह साफ किए थे, क्या यह सच नहीं है?
नहीं है, नहीं था कोई सरोवर नहीं था, एक लेटड़ा था बस वहाँ, कोई सरोवर नहीं था। ये तो फिर बने है, अच्छा बाद में बने। हाँ, पहले कोई नहीं था, ये तो हमारी सोधिया में बनया है सारा।
ਸੱਚਮੁੱਚ ਬੜੀ ਸੋਹਣੀ ਜਗ੍ਹਾ ਹੈ ਇਹ। ਇਹ ਕਿੰਨਾ ਵਿਸ਼ਾਲ ਸਮੁੰਦਰ ਟਾਈਪ, ਵੱਡੀ ਝੀਲ ਟਾਈਪ ਇਹ ਜੋ ਸਰੋਵਰ ਹੈ, ਬ੍ਰਹਮ ਸਰੋਵਰ ਜਿਸ ਦਾ ਨਾਂ ਹੈ, ਉਹ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਤੇ ਉਧਰ ਦੂਸਰੀ ਤਰਫ ਵੀ। ਸੋ ਮਿੱਤਰ ਪਿਆਰਿਓ, ਜਿਹੜੇ ਵਿਅਕਤੀ ਨੇ ਅੱਜ ਤੱਕ ਇਹ ਨਹੀਂ ਦੇਖਿਆ, ਉਹ ਇਹ Video ਜ਼ਰੂਰ ਪੂਰੀ ਦੇਖੇ ਤੇ ਦੂਸਰਿਆਂ ਤੱਕ ਭੇਜੇ। ਮੈਂ ਤੁਹਾਨੂੰ ਸਿਰਫ ਦਿਖਾ ਸਕਦਾ ਇੱਥੋਂ ਦੇ ਉਹ ਰਮਣੀਕ ਦ੍ਰਿਸ਼, ਇੱਥੋਂ ਦੇ ਉਹ ਬਹੁਤ ਖੂਬਸੂਰਤ ਆਨੰਦਿਤ ਨਜ਼ਾਰੇ, ਜਿਨ੍ਹਾਂ ਨੂੰ ਵੇਖ ਕੇ ਸੱਚੀ ਮੁੱਚੀ ਮਨ ਜਿਹੜਾ ਹੈ ਉਹ ਸਕੂਨ, ਚੈਨ, ਸ਼ਾਂਤੀ ਦੇ ਨਾਲ ਭਰ ਜਾਂਦਾ ਹੈ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸ਼ਾਮ ਦਾ ਟਾਈਮ ਹੈ, ਥੋੜ੍ਹਾ ਥੋੜ੍ਹਾ ਹਨੇਰਾ ਹੋ ਚੁੱਕਾ ਹੈ ਔਰ ਉਹ ਤੁਸੀਂ ਤੁਸੀਂ ਦੇਖ ਸਕਦੇ ਹੋ ਇਸ ਜਿਹੜਾ ਹੈ ਸਰੋਵਰ ਦੇ ਪਾਣੀ ਦੇ ਅੰਦਰ ਉਹ ਸਾਹਮਣੇ ਵਾਲਾ ਦ੍ਰਿਸ਼ ਹੈ ਜਿਹੜਾ ਬੱਦਲਾਂ ਦਾ, ਸੂਰਜ ਛਿਪ ਚੁੱਕਾ ਹੈ। ਕਿੱਦਾਂ ਦਾ ਨਜ਼ਾਰਾ ਤੁਹਾਨੂੰ ਨਜ਼ਰ ਆ ਰਿਹਾ ਹੈ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਕਈ ਲੋਕਾਂ ਨੂੰ ਐਂ ਵੀ ਲੱਗਦਾ ਵੀ ਇਹ ਕੀ ਚੀਜ਼ਾਂ ਦਿਖਾਉਣ ਵਾਲੀਆਂ ਨੇ, ਕਈਆਂ ਲੋਕਾਂ ਨੂੰ ਤਾਂ ਐਂ ਵੀ ਲੱਗਦਾ ਕਿ ਕੁਦਰਤੀ ਥਾਵਾਂ ਤੇ ਜਾਣਾ, ਘੁੰਮਣਾ, ਵੇਖਣਾ ਇਹ ਵਿਹਲਿਆਂ ਦਾ ਕੰਮ ਹੈ, ਫਜ਼ੂਲ ਦੀਆਂ ਗੱਲਾਂ ਨੇ। ਤੇ ਮੈਂ ਕਹਿਣਾ ਚਾਹਣਾ, ਜਿਹੜਾ ਵਿਅਕਤੀ ਕੁਦਰਤੀ ਨਜ਼ਾਰੇ ਮਾਣਨ ਨੂੰ ਵੀ ਫਜ਼ੂਲ ਸਮਝਦਾ ਹੈ, ਉਹ ਕਿਤੇ ਨਾ ਕਿਤੇ ਮਸ਼ੀਨ ਬਣ ਚੁੱਕਾ ਹੈ, ਉਹਦੀ ਸਮਝ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਗੜਬੜ ਹੈ ਤੇ ਉਹ ਮਸ਼ੀਨ ਬਣਿਆ ਦਿਮਾਗ ਜ਼ਿੰਦਗੀ ਜਿਉਣ ਨੂੰ, ਜ਼ਿੰਦਗੀ ਦਾ ਆਨੰਦ ਲੈਣ ਨੂੰ ਵਿਹਲਿਆਂ ਦਾ ਜਾਂ ਫਜ਼ੂਲ ਦਾ ਕੰਮ ਸਮਝਦਾ ਹੋ ਸਕਦਾ ਹੈ। ਤੇ ਇਹੋ ਜਿਹਿਆਂ ਦੀ ਸਮਝ ਉਹਨਾਂ ਨੂੰ ਮੁਬਾਰਕ ਜਿਨ੍ਹਾਂ ਨੂੰ ਜਿਉਣ ਦਾ ਸ਼ੌਂਕ ਹੈ, ਜ਼ਿੰਦਗੀ ਦੇ ਦਿਨ ਕੱਢਣ ਦਾ ਸ਼ੌਂਕ ਨਹੀਂ ਹੈ। ਉਹ ਸਾਡੇ ਕੈਮਰਾਮੈਨ ਤੁਹਾਨੂੰ ਉੱਪਰ ਚੜ੍ਹ ਕੇ ਦਿਖਾਉਣਗੇ। ਉਹ ਇਹੋ ਜਿਹੇ ਨਜ਼ਾਰਿਆਂ ਨੂੰ ਜ਼ਰੂਰ ਤੱਕਿਆ ਕਰੋ। ਮੈਂ ਕਾਫੀ ਸਾਰੀਆਂ ਥਾਵਾਂ ਦੇ ਉੱਪਰ ਜਾਂਦਾ ਹੈ, ਤੁਹਾਨੂੰ ਹੋਰ ਵੀ ਬਹੁਤ ਸਾਰੇ ਕੁਦਰਤੀ ਨਜ਼ਾਰਿਆਂ ਦੀਆਂ Video ਵੀ ਦਿਖਾਉਂਦਾ ਰਹਿੰਦਾ ਹੈ। ਇਹ ਸੱਚਮੁੱਚ ਇੱਥੇ ਆ ਕੇ ਜਦੋਂ ਤੁਸੀਂ ਇਹ ਚਾਰ ਚਫੇਰੇ ਇੱਥੇ ਘੰਟਾ ਡੇਢ ਬਿਤਾਓਗੇ ਕੁਰੂਕਸ਼ੇਤਰ ਦੇ ਇਸ ਮੈਦਾਨ ਦੇ, ਇਸ ਸਰੋਵਰ ਦੇ ਉੱਪਰ, ਤਾਂ ਲਾਜ਼ਮੀ ਤੁਹਾਨੂੰ ਇੱਕ ਵੱਖਰਾ ਸਕੂਨ ਮਿਲੇਗਾ। ਮਿੱਤਰੋ, ਮੈਂ ਸੱਚੀ ਮੁੱਚੀ ਤੁਹਾਡੇ ਨਾਲ ਕੁਝ ਗੱਲਾਂ ਦਿਲ ਦੀਆਂ ਕਰਨੀਆਂ ਚਾਹਣਾ ਅੱਜ ਇਸ ਬ੍ਰਹਮ ਸਰੋਵਰ ਦੇ ਨਾਲ ਜੁੜ ਕੇ। ਸੱਚੀ ਮੁੱਚੀ ਆਪਾਂ ਨਾ ਜਿਉਣਾ ਭੁੱਲ ਗਏ ਹਾਂ ਤੇ ਸੱਚੀ ਮੁੱਚੀ ਮਸ਼ੀਨ ਬਣਾ ਦਿੱਤੇ ਗਏ ਹਾਂ। ਜ਼ਿੰਦਗੀ ਜਿਉਣ ਲਈ ਆਇਆ, ਪਰ ਜਿਉਣ ਲਈ ਟਾਈਮ ਹੀ ਨਹੀਂ ਹੈਗਾ। ਅੱਛਾ, ਸਕੂਨ, ਆਨੰਦ, ਚੈਨ। ਵੇਖੋ, ਪਹਿਲਾਂ ਲੋਕਾਂ ਦੇ ਵਿੱਚ ਨਾ ਬੜਾ ਮੋਹ ਪਿਆਰ ਹੁੰਦਾ ਸੀ, ਬੜਾ ਲੋਕ ਭਾਵੇਂ ਆਵਾਜਾਈ ਦੇ ਸਾਧਨ ਨਹੀਂ ਸੀ, ਮਸ਼ੀਨਾਂ ਕੰਮ ਕਰਨ ਵਾਲੀਆਂ ਨਹੀਂ ਸੀ ਬਣੀਆਂ, ਪਰ ਲੋਕਾਂ ਕੋਲ ਫਿਰ ਵੀ ਟਾਈਮ ਸੀਗਾ। ਦੋਸਤਾਂ ਮਿੱਤਰਾਂ ਕੋਲ ਜਾਣਾ ਮਿਲਣਾ, ਰਿਸ਼ਤੇਦਾਰਾਂ ਕੋਲ ਜਾਣਾ ਮਿਲਣਾ, ਕਈ ਕਈ ਦਿਨ ਉੱਥੇ ਗੁਜ਼ਾਰ ਦੇਣੇ ਤੇ ਲੋਕ ਚਲੇ ਵੀ ਬੜੀ ਛੇਤੀ ਛੇਤੀ ਜਾਂਦੇ ਸੀ। ਤੇ ਹੁਣ ਜਿਵੇਂ ਜਿਵੇਂ ਹਰ ਘਰ 'ਚ ਮੋਟਰਸਾਈਕਲ, ਕਾਰਾਂ ਆ ਗਈਆਂ, ਕੰਮ ਕਰਨ ਦੀ ਹਰ ਮਸ਼ੀਨ ਬਣ ਗਈ, ਹੁਣ ਲੋਕਾਂ ਕੋਲ ਨਾ ਜਾਣ ਦਾ ਵਕਤ ਰਿਹਾ ਤੇ ਨਾ ਹੀ ਕਿਸੇ ਕੋਲ ਰਿਸ਼ਤੇਦਾਰ ਦੋਸਤ ਕੋਲ ਰਹਿਣ ਦਾ ਵਕਤ ਰਿਹਾ ਤੇ ਨਾ ਹੀ ਕੋਈ ਚਾਹੁੰਦਾ ਕਿ ਸਾਡੇ ਕੋਈ ਆ ਕੇ ਰਹੇ। ਸੋ ਇਸ ਬ੍ਰਹਮ ਸਰੋਵਰ ਬਾਰੇ ਅੱਗੇ ਹੋਰ ਕਈ ਜਾਣਕਾਰੀਆਂ, ਕਈ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਬ੍ਰਹਮ ਸਰੋਵਰ ਦੇ ਇੱਧਰਲਾ ਮੈਂ ਤੁਹਾਨੂੰ ਦਿਖਾਉਣਾ, ਚਾਰ ਚਫੇਰੇ ਇੱਕ ਬੜੀ ਚੌੜੀ ਬਾਉਂਡਰੀ, ਇੱਕ ਸੜਕ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਨੇ ਉਹ ਚਾਰ ਚਫੇਰੇ ਤੁਹਾਨੂੰ ਤੁਰਦੇ ਹੋਏ, ਪਰਿਕਰਮਾ ਕਰਦੇ ਹੋਏ ਨਜ਼ਰ ਆਉਣਗੇ। ਤਾਂ ਇਹ ਕਾਫੀ ਕਾਫੀ ਲੰਬਾ ਚੌੜਾ, ਮਤਲਬ ਕਰੀਬ ਕਰੀਬ ਦੋ ਢਾਈ ਕਿਲੋਮੀਟਰ ਲੰਬਾ ਚੌੜਾ ਇਹ ਸਰੋਵਰ ਹੈ। ਔਰ ਜੇ ਇਸ ਦਾ ਪੂਰਾ ਚੱਕਰ ਆਪਾਂ ਕੱਢਣਾ ਹੋਵੇ ਤਾਂ ਲਗਾਤਾਰ ਤੁਰੇ ਜਾਈਏ ਤਾਂ ਆਰਾਮ ਨਾਲ ਘੰਟਾ ਸਵਾ ਘੰਟਾ ਜਿਹੜਾ ਹੈ ਉਹ ਲੱਗ ਜਾਂਦਾ ਹੈ। ਤਾਂ ਅੱਗੇ ਆਪਾਂ ਤੁਹਾਨੂੰ ਇਹਦੇ ਜਿਹੜਾ ਮੈਦਾਨ ਹੈ ਸਰੋਵਰ ਦਾ ਅਗਲਾ, ਇਹ ਦੋਵਾਂ ਸਰੋਵਰਾਂ ਦੇ ਵਿਚਾਲੇ ਸੜਕ ਦੇ ਉੱਪਰ ਉਹ ਦਿਖਾਉਣੇ ਆ ਤੇ ਉੱਥੇ ਕਿਹੜੀਆਂ-ਕਿਹੜੀਆਂ ਕਲਾ ਕਿਰਤੀਆਂ ਬਣੀਆਂ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਆਪਾਂ ਅੱਗੇ ਚੱਲਦੇ ਹਾਂ ਤੇ ਤੁਸੀਂ ਲਗਾਤਾਰ ਇਸੇ ਤਰ੍ਹਾਂ ਜੁੜੇ ਰਹੋ। ਇੱਧਰ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਇਹ ਜਿਹੜਾ ਹੈ ਇੱਧਰ ਕਿੰਨੀ ਦੂਰੀ ਤੱਕ ਹੈ ਸਰੋਵਰ। ਦੋਸਤੋ, ਇੱਕ ਨਾ ਚੀਜ਼ ਬੜੀ ਖਾਸ ਹੈ ਇੱਥੇ, ਇਹ ਦੇਖੋ ਚਾਰ ਚਫੇਰੇ ਨਾ ਥੋੜੀ ਥੋੜੀ ਦੂਰੀ ਤੇ ਚਬੂਤਰੇ ਟਾਈਪ ਬਣੇ ਨੇ, ਜਿਨ੍ਹਾਂ ਦੇ ਉੱਪਰ ਖੜ ਕੇ ਤੁਸੀਂ ਬੜੇ ਠੰਡੀ ਹਵਾ ਦੇ ਝੋਕੇ ਲੈ ਸਕਦੇ ਹੋ, ਆਨੰਦ। ਉਹ ਦੇਖੋ ਤਿੰਨ ਚਬੂਤਰੇ ਨੇ ਜਿਹੜੇ ਉਹ ਸਾਹਮਣੇ ਬਣੇ ਹੋਏ ਨੇ, ਥੋੜਾ ਹਨੇਰਾ ਹੋ ਚੁੱਕਾ, ਤੁਹਾਨੂੰ ਸ਼ਾਇਦ ਘੱਟ ਦਿਖ ਰਹੇ ਹੋਣ। ਇੱਕ ਉਹ ਬਣਿਆ, ਇਸੇ ਤਰ੍ਹਾਂ ਚਾਰ ਚਫੇਰੇ ਉਹ ਦੋ ਉਹ ਸਾਹਮਣੇ ਬਣੇ ਨੇ, ਦੋਨੋਂ ਪਾਸੇ ਇਸ ਸਰੋਵਰ ਦੇ ਇਹ ਜਿਹੜੇ ਚਬੂਤਰੇ ਨੇ ਇਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਸਰੋਵਰ ਦੇ ਅੰਦਰ ਹੀ ਇਹ ਦੋਨੋਂ ਤਰਫ ਹੀ ਸੁੰਦਰ ਪਾਰਕ ਨੇ, ਇੱਧਰ ਵੀ ਤੇ ਸੜਕ ਤੋਂ ਇੱਧਰ ਵੀ। ਔਰ ਇੱਥੇ ਆ ਕੇ ਹੀ ਮਾਣਿਆ ਜਾ ਸਕਦਾ ਹੈ ਉਹ ਆਨੰਦ ਜਿਹੜਾ ਇੱਥੇ ਆ ਕੇ ਮਿਲਦਾ ਹੈ। ਜੇਕਰ ਇਹਨੂੰ ਸ਼ਬਦਾਂ ਦੇ ਵਿੱਚ ਕਿਸੇ ਨੂੰ ਦੱਸਣਾ ਚਾਹੀਏ ਤਾਂ ਸ਼ਾਇਦ ਉਹ ਗੱਲ ਨਹੀਂ ਬਣਦੀ। ਇੱਥੋਂ ਦੀਆਂ ਲਗਭਗ ਸਾਰੀਆਂ ਕਲਾ ਕਿਰਤੀਆਂ ਜਿਹੜੀਆਂ ਨੇ ਉਹ ਉੱਦਾਂ ਦੀਆਂ ਬਣਾਈਆਂ ਗਈਆਂ, ਪੇਸ਼ ਕੀਤੀਆਂ ਗਈਆਂ ਜਿਵੇਂ ਦੀਆਂ ਮਹਾਭਾਰਤ ਦੇ ਯੁੱਧ 'ਚ ਹੋਈਆਂ ਦੱਸੀਆਂ ਜਾਂਦੀਆਂ ਨੇ। ਤੁਸੀਂ ਦੇਖੋ, ਇਹ ਇੱਕ ਕਲਾਕਿਰਤੀ ਹੈ, ਇੱਕ ਬਹੁਤ ਵਿਸ਼ਾਲ ਰੱਥ ਹੈ ਔਰ ਰੱਥ ਦੇ ਉੱਪਰ ਉਹ ਜਿਹੜਾ ਮਹਾਭਾਰਤ ਦਾ ਬਿਰਤਾਂਤ ਹੈ ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਤੁਸੀਂ ਅੱਗੇ ਆ ਕੇ ਇਸ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ। ਇੱਕ ਬਹੁਤ ਵੱਡੀ ਇਹ ਕਲਾਕਿਰਤੀ ਹੈ ਜਿਹੜੀ ਬਹੁਤ ਜ਼ਿਆਦਾ ਖਰਚਾ ਕਰਕੇ ਇਹ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਈ ਸਾਰੇ ਘੋੜੇ ਰੱਥ ਦੇ ਅੱਗੇ ਜੋੜੇ ਹੋਏ ਨੇ ਔਰ ਇਹ ਬੜਾ ਮਜ਼ਬੂਤ ਤੇ ਵੱਡਾ ਰੱਥ ਬਣਾਇਆ ਗਿਆ ਜਿਹਦੇ ਉੱਪਰ ਜਿਹੜੇ ਮਹਾਭਾਰਤ ਦੇ ਪਾਤਰ ਦੱਸੇ ਜਾਂਦੇ ਨੇ ਉਹ ਉਸੇ ਮੁਦਰਾ ਦੇ ਵਿੱਚ ਪੇਸ਼ ਕੀਤੇ ਗਏ ਨੇ। ਕਲਾਕਿਰਤੀ ਨੂੰ ਜਦੋਂ ਸਾਹਮਣੇ ਤੋਂ ਦੇਖਦੇ ਹਾਂ ਤਾਂ ਇਹ ਬਿਲਕੁਲ ਮੂੰਹੋਂ ਬੋਲਦੀ ਹੈ। ਤੁਸੀਂ ਦੇਖ ਸਕਦੇ ਹੋ ਇੰਨੀ ਕਮਾਲ ਦੀ ਇਹ ਕਲਾਕਿਰਤੀ ਬਣਾਈ ਗਈ ਹੈ। ਜਿੰਨਾ ਵੀ ਕਿਰਤੀ ਹੱਥਾਂ ਨੇ ਬਣਾਈ ਹੈ ਉਹਨਾਂ ਨੂੰ ਲੱਖ ਵਾਰ ਪ੍ਰਣਾਮ ਕਰਨ ਨੂੰ ਮਨ ਕਰਦਾ ਹੈ ਉਸ ਕਿਰਤੀ ਨੂੰ, ਉਸ ਕਿਰਤ ਕਰਨ ਵਾਲੇ ਨੂੰ ਜਿਹਨੇ ਇਹ ਬਣਾਈ ਹੈ, ਕਿਉਂਕਿ ਇੰਜ ਲੱਗਦਾ ਜਿਵੇਂ ਇਹ ਬਿਲਕੁਲ ਰੀਅਲ ਹੋਵੇ ਤੇ ਘੋੜੇ ਜਿਹੜੇ ਨੇ ਹੁਣੇ ਭੱਜ ਕੇ ਸਾਡੇ ਉੱਤੇ ਆ ਚੜਨਗੇ। ਤੇ ਤੁਸੀਂ ਜਦੋਂ ਆਪਾਂ ਇਹਨੂੰ ਚਾਰ ਚਫੇਰੇ ਤੋਂ ਦੇਖਦੇ ਹਾਂ ਤਾਂ ਮੇਰੇ ਕੈਮਰੇਮੈਨ ਤੁਹਾਨੂੰ ਦਿਖਾ ਰਹੇ ਨੇ, ਤੁਸੀਂ ਧਿਆਨ ਨਾਲ ਦੇਖੋ, ਇੰਜ ਲੱਗ ਰਿਹਾ ਕਿ ਜਿਵੇਂ ਸੱਚੀ ਮੁੱਚੀ ਜਿਹੜਾ ਰੱਥ ਹੈ ਉਹ ਬੜੀ ਜ਼ੋਰ ਦੇ ਨਾਲ ਭੱਜਾ ਆ ਰਿਹਾ ਹੈ ਔਰ ਜਿਹੜੇ ਘੋੜੇ ਨੇ ਉਹ ਇਹਨੂੰ ਜ਼ੋਰ ਲਾ ਕੇ ਖਿੱਚੀ ਜਾ ਰਹੇ ਨੇ ਔਰ ਘੋੜਿਆਂ ਨੂੰ ਜਿਹੜੇ ਸਵਾਰ ਨੇ ਉਹ ਪੂਰੀ ਪਕੜ ਦੇ ਨਾਲ ਚਲਾ ਵੀ ਰਹੇ ਨੇ ਤੇ ਆਪਸ ਦੇ ਵਿੱਚ ਕੁਝ ਪਲਾਨਿੰਗ ਵੀ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤ ਇਹ ਜਿਹੜੀ ਕਲਾਕਿਰਤੀ ਹੈ, ਇਹ ਕੁਰੂਕਸ਼ੇਤਰ ਦੇ ਇਸ ਬ੍ਰਹਮ ਸਰੋਵਰ ਦੇ ਅੰਦਰ ਜਿਹੜੀ ਵਿੱਚ ਵਿਚਾਲੇ ਜਗ੍ਹਾ ਹੈ ਉੱਥੇ ਬਣਾਈ ਗਈ ਹੈ। ਇਸ Video ਨੂੰ ਸ਼ੇਅਰ ਕਰਕੇ ਹਰ ਉਸ ਵਿਅਕਤੀ ਤੱਕ ਪਹੁੰਚਾਓ ਜਿਹੜਾ ਕੁਰੂਕਸ਼ੇਤਰ ਅਜੇ ਤੱਕ ਨਹੀਂ ਆਇਆ ਤੇ ਜਿਸ ਨੇ ਇਹ ਜਗ੍ਹਾ ਨਹੀਂ ਦੇਖੀਆਂ। ਉਹ ਪੱਥਰ ਦੀ ਰੱਥ ਵਾਲੀ ਕਲਾਕਿਰਤੀ ਦੇ ਐਨ ਸਾਹਮਣੇ ਇਹ ਚਬੂਤਰਾ ਹੈ ਔਰ ਇਸ ਚਬੂਤਰੇ ਦੇ ਉੱਪਰ ਜਦੋਂ ਹੁਣ ਆਪਾਂ ਆਏ ਹਾਂ ਤਾਂ ਇਹ ਤੁਸੀਂ ਦੇਖੋ ਕਿੰਨਾ ਵਿਸ਼ਾਲ ਸਰੋਵਰ ਹੈ ਜਿਹੜਾ ਉਹ ਨਜ਼ਰ ਆਉਂਦਾ ਹੈ। ਸੱਚਮੁੱਚ ਜਦੋਂ ਆਪਾਂ ਇਹਨੂੰ ਆਪ ਖੁਦ ਆ ਕੇ ਇੱਥੇ ਦੇਖਦੇ ਹਾਂ ਤਾਂ Video ਦੇ ਨਾਲੋਂ ਕਈ ਗੁਣਾ ਵੱਧ ਖੂਬਸੂਰਤ ਨਜ਼ਾਰਾ ਹੈ ਜਿਹੜਾ ਇਸ ਸਰੋਵਰ ਦਾ, ਉਹ ਦੇਖਣ ਨੂੰ ਮਿਲਦਾ ਹੈ। ਅ, ਦੇਖੋ, ਇਸ ਦਾ ਇਤਿਹਾਸ ਜਾਂ ਮਿਥਿਹਾਸ ਕੁਝ ਵੀ ਹੋਵੇ, ਪਰ ਇੱਥੋਂ ਦਾ ਨਜ਼ਾਰਾ ਤਾਂ ਵਾਕਿਆ ਹੀ ਬਹੁਤ ਰਮਣੀਕ ਤੇ ਕਮਾਲ ਦਾ ਹੈ। ਇਸ ਬ੍ਰਹਮ ਸਰੋਵਰ ਦੇ ਵਿਚਾਲੇ ਇਹ ਜਿਹੜੀ ਜਗ੍ਹਾ ਹੈ, ਇੱਥੇ ਕਾਫੀ ਸਾਰੇ ਮੰਦਿਰ ਅ, ਸ਼ਰਧਾਲੂਆਂ ਨੇ ਬਣਾਏ ਨੇ। ਇੱਕ ਮੰਦਿਰ ਇਹ ਹੈ ਅ, ਇਹ ਇੱਧਰ, ਔਰ ਇੱਕ ਮੰਦਿਰ ਉਹ ਸਾਹਮਣੇ ਵੀ ਹੈ, ਔਰ ਇਸ ਤੋਂ ਇਲਾਵਾ ਇੱਕ ਮੰਦਿਰ ਹੈ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ, ਉਹ ਉਹ ਸਾਹਮਣੇ ਹੈ ਹਨੂਮਾਨ ਮੰਦਿਰ। ਇਸ ਤਰ੍ਹਾਂ ਕਾਫੀ ਸਾਰੇ ਮੰਦਿਰ ਨੇ ਜਿਹੜੇ ਉਹ ਇਸ ਸਰੋਵਰ ਦੇ ਵਿਚਾਲੇ ਬਣਾਏ ਨੇ। ਦੇਖੋ, ਆਪਾਂ ਇੱਥੇ ਪੁੱਛਣ ਦੀ ਕੋਸ਼ਿਸ਼ ਵੀ ਕਰਾਂਗੇ ਇੱਥੇ ਲੋਕਾਂ ਤੋਂ ਕਿ ਉਹ ਇਸ ਸਰੋਵਰ ਬਾਰੇ ਕੀ ਜਾਣਦੇ ਨੇ ਅ, ਕ- ਔਰ ਔਰ ਉਹਨਾਂ ਨੂੰ ਕੀ ਜਾਣਕਾਰੀ ਇਹਦੇ ਬਾਰੇ, ਕੀ ਇਹਦਾ ਕੋਈ ਇਤਿਹਾਸ ਜਾਂ ਇਹਦਾ ਕੋਈ ਜਿਹੜਾ ਤੱਥਦਾਇਕ ਸਬੂਤ ਆ ਜਿਹੜਾ ਉਹ ਲੋਕਾਂ ਕੋਲੇ ਹੈ ਜਾਂ ਨਹੀਂ ਹੈ। ਸੋ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਜ- ਜਿੱਥੇ ਜਾ ਕੇ ਇਹਦਾ ਇਹ ਗੇਟ ਖਤਮ ਹੁੰਦਾ ਤਾਂ ਦੂਸਰੀ ਅ, ਪਾਸੇ ਫਿਰ ਇੱਕ ਸੜਕ ਹੈ ਜਿਹੜੀ ਇੱਕ ਰੋਡ ਦੇ ਨਾਲ ਇਸ ਨੂੰ ਅਟੈਚ ਕਰਦੀ ਹੈ। ਔਰ ਇੱਧਰ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਉਹ ਸਾਹਮਣੇ ਜਿਹੜੀਆਂ ਪੌੜੀਆਂ ਬਣੀਆਂ ਨੇ, ਉਹਨਾਂ ਪੌੜੀਆਂ ਤੇ ਬੈਠ ਕੇ ਲੋਕ ਜਿਹੜੇ ਨੇ ਉਹ ਇਸ ਸਰੋਵਰ ਦੇ ਪਾਣੀ ਦੇ ਵਿੱਚ ਅ, ਜਿਸ ਤਰ੍ਹਾਂ ਵੀ ਉਹਨਾਂ ਦਾ ਮਨ ਕਰਦਾ ਹੈ, ਕੋਈ ਸ਼ਰਧਾ ਨਾਲ ਤੇ ਕੋਈ ਵੈਸੇ ਆਨੰਦ ਮਾਣਨ ਦੇ ਲਈ ਘੰਟਿਆਂ ਬੱਧੀ ਇੱਥੇ ਕਈ ਵਾਰ ਬੈਠੇ ਨਜ਼ਰ ਆਉਂਦੇ ਨੇ। ਤਾਂ ਅਮ, ਉਹ ਉਹ ਸਾਹਮਣੇ ਇੱਕ ਪ- ਪੱਥਰ ਦਾ ਬਣਿਆ ਹੋਇਆ ਮੰਦਿਰ ਹੈ ਔਰ ਉਹਦਾ ਜਿਹੜਾ ਰਸਤਾ ਉਹ ਉਹ ਸਾਹਮਣੇ ਤੁਸੀਂ ਨਜ਼ਰ ਆ ਰਿਹਾ ਤੁਹਾਨੂੰ ਕਿ ਇੱਕ ਪੁਲ ਬਣਿਆ, ਪੁਲ ਦੇ ਉੱਪਰ ਦੀ ਕ੍ਰਾਸ ਕਰਕੇ ਇਸ ਮੰਦਿਰ ਦੇ ਵਿੱਚ ਆਇਆ ਜਾਂਦਾ ਹੈ। ਇਹ ਸਾਡੇ ਨਾਲ ਇੱਕ ਬਜ਼ੁਰਗ ਨੇ, ਇੱਥੋਂ ਦੇ ਵਸਨੀਕ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਜਿਹੜਾ ਵਿਸ਼ਾਲ ਬ੍ਰਹਮ ਸਰੋਵਰ ਹੈ, ਇਹਦਾ ਇਤਿਹਾਸ ਜਾਂ ਇਹਦਾ ਅ, ਮਤਲਬ ਪੁਰਾਤਨ ਕਿਸ ਚੀਜ਼ ਨਾਲ ਇਹ ਜੁੜਿਆ ਹੋਇਆ। ਹਾਂਜੀ, ਇਹ ਇਹ ਜਿਹੜਾ ਸਰੋਵਰ ਹੈ ਜੀ ਬ੍ਰਹਮ ਸਰੋਵਰ, ਇਹ ਇਹ ਮਹਾਭਾਰਤ ਦੇ ਯੁੱਧ ਨਾਲ ਜੁੜਿਆ ਹੋਇਆ।
हाँ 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 भाई, उसकी यादगार में बनाया है ये है। पहले कोई नहीं था।
अच्छा, पह, पहले यहाँ पे अ, जब बोलते हैं कि यहाँ युद्ध हुआ था, अ, अ, तब तब कोई सरोवर नहीं था?
नहीं था, यहाँ रहन सहन था उनका, दो दोए का रहन सहन था यहाँ। भाई लड़ाई तो यहाँ तो यूँ लंबी चली है, लंबी चली है, कलियास लगो बहुत दूर लगो लंबी लड़ाई चली है। हैं उस टाइम कोई सरोवर नहीं था। ये सरोवर तो हमारा ही सऊदिया में खुद है। हाँ।
अच्छा अच्छा, बाद में बनाया गया, तब नहीं था।
नहीं तब
कुछ लोग बोलते हैं कि यहाँ अ, जब वो महाभारत का युद्ध हुआ तो कौरव पांडव ने युद्ध के बाद यहाँ सरोवर था और इस जगह आके उन्होंने अपने हथियार वगैरह साफ किए थे। क्या यह सच नहीं है?
नहीं है, नहीं था कोई सरोवर नहीं था। एक लेटड़ा था बस वहाँ, कोई सरोवर नहीं था। ये तो फिर ਬਣਿਆ है। अच्छा, बाद में बने। हाँ, पहले कोई नहीं था, ये तो हमारी सोधिया में बनया है सारा। हाँ।
ਠੀਕ ਹੈ।
हाँ।
ਬਾਊ ਜੀ, ਇਹ ਜੋ ਬ੍ਰਹਮ ਸਰੋਵਰ ਹੈ, ਇਹਦਾ ਇਤਿਹਾਸ ਕੀ?
ये उस तो बाद बनाया है जी। इससे पहले एक मामूली छोटा सा एक जोहड़ टाइप था, यहाँ पर कुछ नहीं था, कच्चा रास्ता होता था। उसके बाद में फिर ये जो ना एक एक सरोवर बनाया, फिर दोबारा ये दूसरा बनाया था। महाभारत के युद्ध के टाइम पे युद्ध तो हुआ था सारे के सारे कुरुक्षेत्र के चारों तरफ से, पानीपत से लेके कैराना तक और इधर से ज्योतिसर वगैरह वगैरह इसके इ- इ- इस साइड तक महाभारत का युद्ध होया था। और ज्योतिसर जो एक मेन स्थान है यहाँ का, जहाँ पे कृष्ण भगवान ने गीता का उपदेश दिया था। अच्छा जी, फिर इसके बाद में जो ना ए, पहले तो वहाँ कुछ नहीं था, अब स्टैचू वगैरह बना दिया है, उसकी मान्यता वहाँ काफ़ी है, लेकिन बहुत कम जाते हैं। फिर इसके साथ में कोई जो ना ये अलग अलग ये ए, तालाब वगैरह ये बना दिए हैं। इसका पानी अब भाखड़ा से कनेक्टेड है। पहले तो गंदा पानी होता था बहुत ज़्यादा, अब अंडरग्राउंड आउटर और इनर साइड बना रखे हैं। भाखड़ा से डायरेक्ट पानी आता है और इसका पानी निकासी का अंडरग्राउंड वापस भाखड़ा में चला जाता है। अब बहुत प्योर स्थान है, बहुत ये धार्मिक स्थल है।
एक आदमी ने हमें बोला कि जब महाभारत का युद्ध हुआ तब यहाँ एक सरोवर था और कौरव पांडव में युद्ध के बाद यहाँ आके अपने हथियार साफ किए थे और ये बहुत पवित्र सरोवर है, इसमें कोई भी बीमारी नहाने से ठीक हो जाती है। क्या ये सच है या अंधविश्वास है?
नहीं नहीं, ये सिर्फ अंधविश्वास है, ये सच वाली बात नहीं है। पहले पहले ये सरोवर नहीं था, इस टाइम बस छोटा सा एक तालाब ही था।
ਕੋਈ ਇਹੋ ਜਿਹਾ ਮੈਦਾਨ ਇੱਥੇ ਖਾਲੀ ਪਿਆ ਜਿਹੜਾ ਉਹ ਯਾਦਗਾਰ ਵਜੋਂ ਹੋਵੇ ਕਿ ਹਾਂ ਵੀ ਇੱਥੇ ਯੁੱਧ ਹੋਇਆ ਸੀ?
ਇਹ ਸਾਰਾ ਦਾ ਸਾਰਾ ਕੁਰੂਕਸ਼ੇਤਰ ਦਾ ਜਿਹੜਾ ਯੁੱਧ ਮੈਦਾਨ ਹੈਗਾ, ਉਹ ਅਠਤਾਲੀ ਕੋਸ ਦਾ ਹੈਗਾ और अड़तालीस कोस में जितने भी धार्मिक स्थान हैं, वो सारा का सारा युद्ध के चिन्ह हैं। और यहाँ से पानीपत, जींद, कैथल, करनाल, पेवा, ये सारा एरिया इस अड़तालीस कोस के दायरे में आता है। यहाँ पर
जानते हो ये कैसे बना? महाभारत के युद्ध का इसके साथ कोई कनेक्शन है किसी पात्र का?
के बारे में तो ज़्यादातर तो यहाँ के पंडित ही बता सकते हैं, लेकिन हमने तो ये सुना है भाई ये कौरव पांडवों के टाइम का है। इसमें भी यही कहते हैं महाभारत का टाइम में दुर्योधन इसमें छुपा था।
मतलब तब जब युद्ध हुआ तब ये अ, सरोवर था?
था। हमने ऐसे सुना जब युद्ध हुआ ये सा था। ये तो उन्नीस सौ बयासी में पक्का किया, उन्नीस सौ अठहत्तर में, बल्कि बयासी में चौधरी देवीलाल की सरकार आई थी जब ये पक्का किया गया था।
अंकल जी ने बताया है कि अ, युद्ध के बाद दुर्योधन यहाँ आके इस सरोवर में छिपे थे, क्या यह सच है?
इसका कोई सर्टेन नहीं है। द- दुर्योधन एक सरोवर में छुपा हुआ था, पर ये सरोवर था ये नहीं पता पता।
यहाँ छिपे थे दुर्योधन।
आपको पता है?
देखो, दुर्योधन के बारे में किसने पता है भाई कहाँ छुपा या कैसे है, क्यों जी?
मतलब कोई पुख्ता नहीं है?
नहीं, कोई पूछता नहीं किसी के पास भी। हाँ, गलत है जी। अब अपने मन से
महाभारत हुई थी नहीं, महाभारत में, एक मिनट यार, महाभारत हुई थी, महाभारत में ऐसा हुआ है, इसमें आया एक सीरीज में भाई दुर्योधन तालाब में छुपा है, इतना तो सुना हमने। वो तालाब में उसमें देखा हमने सीरियल में भी। बाकी ये नहीं हुई कितनी सच्चाई है, कितनी क्या है।
ਅ- ਮਿੱਤਰ ਪਿਆਰਿਓ, ਤਿੰਨੋਂ ਅੰਕਲ ਇੱਥੇ ਖੜੇ ਨੇ, ਹੋਰ ਵੀ ਲੋਕਾਂ ਤੋਂ ਪੁੱਛਿਆ ਹੈ ਕਿ ਪੁਖਤਾ ਸੱਚਾਈ ਨਹੀਂ ਇਹਨਾਂ ਨੂੰ ਪਤਾ, ਪਰ ਜੋ ਇਹਨਾਂ ਨੇ ਸੁਣੀਆਂ ਸੁਣਾਈਆਂ ਗੱਲਾਂ ਨੇ ਉਹਦੇ ਅਨੁਸਾਰ ਅ, ਕਿਸੇ ਨੇ ਕਿਹਾ ਕਿ ਇੱਥੇ ਦੁਰਯੋਧਨ ਛੁਪਿਆ ਸੀ, ਕਿਸੇ ਨੇ ਕਿਹਾ ਕਿ ਨਹੀਂ ਪਤਾ, ਸ਼ਾਇਦ ਨਹੀਂ ਛੁਪਿਆ ਸੀ, ਕਿਸੇ ਨੇ ਇਹ ਵੀ ਕਿਹਾ ਕਿ ਇੱਥੇ ਜਿਹੜੇ ਸ਼ਸਤਰ ਸੀ, ਜਿਹੜੇ ਹਥਿਆਰ ਸੀਗੇ ਯੁੱਧ ਦੇ ਟਾਈਮ ਵਾਲੇ, ਉਹ ਉਹਨਾਂ ਨੇ ਆ ਕੇ ਧੋਤੇ ਸੀ। ਪਰ ਪੁਖਤਾ ਤੱਥ ਕੀ ਨੇ, ਉਹਦੀ ਭਾਲ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।